ਜਿਹੜਾ ਵਰਮਾ ਸਾਹਿਬ ਦੀ ਇਹ ਮੌਤ ਹੋਈ ਹੈ, ਇਹਦਾ ਅਸਰ ਨਿਰਾ ਤੁਹਾਡੇ ਇਹਨਾਂ ਦੋ ਤਿੰਨ ਜ਼ਿਲ੍ਹਿਆਂ ਤੱਕ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ, ਵਿਸ਼ੇਸ਼ ਤੌਰ ਜਿਹੜੇ ਦੁਕਾਨਦਾਰ ਨੇ, ਕਾਰੋਬਾਰੀ ਨੇ, ਇੰਡਸਟਰੀਅਲਿਸਟ ਨੇ ਤੇ ਪੰਜਾਬ ਦੇ ਸ਼ਾਂਤੀ ਪਸੰਦ ਲੋਕਾਂ ਵਾਸਤੇ ਇੱਕ ਫੇਰ ਉਹੀ ਖੌਫ ਸ਼ੁਰੂ ਹੋ ਗਿਆ ਜਿਹੜਾ ਕਈ ਸਾਲ ਪਹਿਲੇ ਇੱਥੇ ਪੰਜਾਬ ਦੇ ਹਾਲਾਤ ਸਨ। ਮੈਂ ਜਿੱਥੇ ਆਪਣੇ ਦੁੱਖ ਦਾ ਇਜ਼ਹਾਰ ਕੀਤਾ ਹੈ, ਉੱਥੇ ਮੈਂ ਅੱਜ ਸਾਰੀ ਸ਼ੋਕ ਸਭਾ ਨੂੰ ਇਹ ਯਕੀਨ ਵੀ ਦਿਵਾਇਆ ਕਿ ਇੰਡੀਅਨ ਨੈਸ਼ਨਲ ਕਾਂਗਰਸ ਸਮੁੱਚੇ ਵਰਮਾ ਪਰਿਵਾਰ ਨਾਲ, ਸਾਰੇ ਪੀਸ ਲਵਿੰਗ ਲੋਕਾਂ ਨਾਲ ਪੰਜਾਬ ਦੇ ਖੜੀ ਹੈ। 2 ਦਿਨ ਦਾ ਵਿਧਾਨ ਸਭਾ ਦਾ ਸੈਸ਼ਨ, ਸਪੀਕਰ ਸਾਹਿਬ ਨੇ ਅਜੇ ਤੱਕ ਤੇ ਗੱਲ ਕਹੀ ਹੈ ਕਿ ਤੁਹਾਨੂੰ ਜਿਹੜੀ ਅਸੀਂ ਹਾਂ ਕੀਤੀ ਹੈ, ਜਿਹੜੀ ਸਾਡੀ ਇੱਕ ਮੀਟਿੰਗ ਹੁੰਦੀ ਹੈ ਜਿਹਨੂੰ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਕਹਿੰਦੇ ਆ, ਉਹਦੇ ਵਿੱਚ 2 ਦਿਨ ਦਾ ਜਿਹੜਾ ਸੈਸ਼ਨ ਵਧਾਇਆ ਗਿਆ, ਉਹਦੇ ਵਿੱਚ ਖਾਸ ਮੰਗ ਸਾਡੀ ਇਹ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ, ਜਿਸ ਕਿਸਮ ਦੇ ਸੰਕੇਤ ਨੇ, ਹਰ ਰੋਜ਼ ਪੰਜਾਬ ਦੇ ਵਿੱਚ ਕਿਸੇ ਦਾ ਭਰਾ, ਕਿਸੇ ਦਾ ਬਾਪ, ਕਿਸੇ ਦੀ ਭੈਣ ਗੋਲੀਆਂ ਦਾ ਸ਼ਿਕਾਰ। ਅੱਜ ਗੈਂਗਸਟਰਸ ਪੰਜਾਬ 'ਚ ਕੋਈ ਨੋਨ ਚੀਜ਼ ਹੀ ਨਹੀਂ ਸੀ। ਅੱਜ ਭਾਵੇਂ ਕੈਨੇਡਾ ਵੇਖੋ, ਕੱਲ ਰਾਤ ਹੀ ਅਮਰੀਕਾ ਨੇ ਤੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ 'ਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ। ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ 'ਚੋਂ ਚੱਲ ਰਹੇ। ਮੈਂ ਪੁੱਛਣਾ ਚਾਹੁੰਦਾ, ਮੈਂ ਇਹੀ ਗੱਲ ਅੱਜ ਮੰਗ ਭਗਵੰਤ ਮਾਨ ਕੋਲ ਕੀਤੀ ਹੈ, ਭਗਵੰਤ ਮਾਨ ਜੀ, ਜੇ ਰਾਜ ਕਰਨ ਦੇ ਕਾਬਿਲ ਹੈ ਨਹੀਂ ਤੇ ਫਿਰ ਰਾਜ ਤੋਂ ਬਾਹਰ ਹੋਵੋ, ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦਵਾ? ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ, ਕਿਸੇ ਦਾ ਜਾਇਦਾਦ ਮਹਿਫੂਜ਼ ਨਹੀਂ, ਕਿਸੇ ਦੇ ਬੱਚੇ ਮਹਿਫੂਜ਼ ਨਹੀਂ। ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਤੋਂ, ਡਰੱਗਸ ਦੇ ਉੱਤੋਂ, ਨਸ਼ਿਆਂ ਤੋਂ, ਆਪਣੇ ਨੌਜਵਾਨ ਬੱਚੇ ਆਪਣੇ ਘਰ ਵੇਚ ਕੇ, ਆਪਣੇ ਮਾਂ-ਬਾਪ ਬਜ਼ੁਰਗਾਂ ਨੂੰ ਛੱਡ ਕੇ ਅਖੀਰਲੀ ਉਮਰ 'ਚ ਬਾਹਰਲੇ ਮੁਲਕਾਂ ਜਾ ਰਹੇ। ਬਾਹਰ ਵੀ ਜਿਹਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਲਿਆ, ਉਹਨੂੰ ਵੀ ਫਿਰੌਤੀ ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆ। ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ ਹੈ, ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏਗਾ। ਸੈਂਟਰ ਦੀ ਸਰਕਾਰ ਨਾਲ ਗੱਲ ਕਰੋ, ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਬੀਜੇਪੀ ਦੀ ਜੇਲ੍ਹ 'ਚ। ਜੇ ਬੀਜੇਪੀ ਦੀ ਜੇਲ੍ਹ 'ਚ ਤੇ ਭਗਵੰਤ ਮਾਨ, ਤੂੰ ਕਿੰਨੀ ਵਾਰ ਹੋਮ ਮਿਨਿਸਟਰ ਨੂੰ ਜਾ ਕੇ ਦਿੱਲੀ ਮਿਲਿਆ? ਤੂੰ ਉੱਥੇ ਫਲੋਰ ਆਫ the house 'ਚ ਡਿਸਕਸ਼ਨ ਕਰਾ, ਅਸੀਂ ਦੱਸੀਏ ਹਾਲਾਤ ਕੀ ਨੇ ਪੰਜਾਬ ਦੇ। ਬਟ ਇਹਦੇ ਵਿੱਚ ਮੈਨੂੰ ਪਤਾ ਹੈ, ਇਹਦੇ ਵਿੱਚ ਜਾਨ ਹੈ ਨਹੀਂ ਇਸ ਗੱਲ ਦਾ ਜਵਾਬ ਦੇਣ ਦੀ। ਇਹ ਸਰਕਾਰ ਭੱਜ ਰਹੀ ਹੈ ਜਵਾਬ ਦੇਣ ਤੋਂ, ਉਹ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬਹੁਤਾ ਪੰਜਾਬ ਨਾਲ ਸਰੋਕਾਰ ਹੈ ਨਹੀਂ। ਸੋ ਕੱਲ ਮੈਨੂੰ ਆਸ ਹੈ ਕਿ ਇੱਕ ਤੇ ਲਾਅ ਐਂਡ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ, ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ, ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ ਨੂੰ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ 'ਚ ਦੇਣਾ ਚਾਹੁੰਦੇ ਸੀ, ਹੁਣ ਇਹ ਕੇਜਰੀਵਾਲ ਐਂਡ ਕੋ ਪੰਜਾਬ ਦੀ 40,000 ਫਰਟਾਈਲ ਜ਼ਮੀਨ ਜਿਹੜੀ ਹੈ, ਇਹ ਵੱਡੇ ਮਲਟੀਨੈਸ਼ਨਲਸ ਨੂੰ, ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ 40 ਤੋਂ 50 ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ। ਤੋ ਇਹ ਅਸੀਂ ਹੋਣ ਨਹੀਂ ਦੇਵਾਂਗੇ। ਸੋ ਇਹ ਦੋ ਇਸ਼ੂਜ਼ ਤੇ ਸਾਡੀ 2 ਦਿਨ ਬਹਿਸ ਇਹਨਾਂ ਮੰਨੀ ਹੈ। ਹੁਣ ਕੱਲ੍ਹ ਕੀ ਹੋਏਗਾ, ਤੁਹਾਨੂੰ ਸਵੇਰੇ ਪਤਾ ਲੱਗ ਜਾਏਗਾ। ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੇ ਹੈਗੀ ਦਰੁਸਤ ਹੈਗੀ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਲੇਕਿਨ ਆਏ ਦਿਨ ਜਿਹੜਾ ਹੈਗਾ ਪੰਜਾਬ ਦੇ ਹਾਲਾਤ ਮਾੜੇ ਹੋ ਰਹੇ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਕਤਲ ਹੋ ਰਹੇ ਤੇ ਕਿਤੇ ਫਿਰੌਤੀਆਂ ਵਾਸਤੇ ਜਿਹੜੇ ਪੈਸੇ।
ਕਾਨੂੰਨ ਵਿਵਸਥਾ ਕੱਲੀ ਭਗਵੰਤ ਮਾਨ ਤੇ ਉਹਦੇ ਟੱਬਰ ਵਾਸਤੇ ਹੀ ਠੀਕ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਤੁਹਾਡਾ ਇਹ ਅਬੋਹਰ ਦਾ ਏਰੀਆ ਹੈ, ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ, ਟੋਟਲ ਫਾਜ਼ਿਲਕਾ ਦੇ ਵਿੱਚ 20-25 ਲੱਖ ਆਦਮੀ ਰਹਿੰਦੇ ਨੇ। ਪੁਲਿਸ ਡਿਸਟ੍ਰਿਕਟ ਸਾਰੇ ਜਿੱਦ ਅਬੋਹਰ ਵੀ ਆਉਂਦਾ, ਛੋਟੇ ਛੋਟੇ ਹੋਰ ਬਹੁਤ ਸਾਰੇ ਸ਼ਹਿਰ ਆਉਂਦੇ, ਤਕਰੀਬਨ 18 ਤੋਂ 20 ਲੱਖ ਲੋਕਾਂ ਦੀ ਆਬਾਦੀ ਹੈ। ਤੇ ਟੋਟਲ ਬੰਦੇ ਜਿਹੜੀ ਡਿਪਲੋਇਮੈਂਟ ਹੈ ਜ਼ਿਲ੍ਹੇ ਦੇ ਵਿੱਚ 1200 ਬੰਦੇ ਦੀ, ਤੇ ਭਗਵੰਤ ਦੇ ਚਾਰ ਮੈਂਬਰ ਨੇ ਘਰ 'ਚ, ਚਾਰ, ਤੇ 1100 ਬੰਦੇ ਕੱਲੇ ਭਗਵੰਤ ਨੂੰ ਸੇਫਗਾਰਡ ਕਰਨ ਵਾਸਤੇ ਤੇ ਪਰਿਵਾਰ ਨੂੰ ਬਚਾਉਣ ਵਾਸਤੇ, ਸੇਫਟੀ ਦੇਣ ਵਾਸਤੇ 1100 ਬੰਦਾ, ਤੇ 20 ਲੱਖ ਬੰਦਿਆਂ ਨੂੰ ਸੇਫਗਾਰਡ ਕਰਨ ਵਾਸਤੇ 1200 ਬੰਦਾ। ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਰਿਹਾ। ਇਹਨਾਂ ਵਾਸਤੇ ਬਿਲਕੁਲ ਠੀਕ ਹੈ, ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਨੇ।
ਬਾਜਵਾ ਸਾਹਿਬ, ਇੱਕ ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਜਿਵੇਂ ਕਿ ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੀ ਹੈ, ਬਕਾਇਦਾ ਉੱਥੋਂ ਦੇ ਸੀਐਮ ਆਏ ਸੀਗੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੀ ਬੇਨਤੀ ਆ, ਜੇ ਅਰੋੜਾ ਸਾਹਿਬ ਅੰਦਰ ਐਮਐਲਏ ਬਣੇ ਨੇ ਲੁਧਿਆਣੇ ਤੋਂ, ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਦਿੱਤਾ, ਇਹਨਾਂ ਨੂੰ ਅਜੇ ਬਣਿਆਂ ਨੂੰ ਹਫ਼ਤਾ 10 ਦਿਨ ਹੋਏ ਨੇ। ਉਸੇ ਸ਼ਹਿਰ ਦੇ ਵਿੱਚੋਂ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਮੱਧ ਪ੍ਰਦੇਸ਼ ਤੋਂ ਆਂਦਾ ਇੱਥੇ। 15,500 ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ, ਇੰਡਸਟਰੀਅਲਿਸਟਾਂ ਕੋਲੋਂ ਮੱਧ ਪ੍ਰਦੇਸ਼ ਲੈ ਕੇ ਜਾਂਦੇ। ਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ, ਕਹਿੰਦੇ ਐਕਸਟੈਂਸ਼ਨ ਕਰ ਰਹੇ ਨੇ ਕਾਰੋਬਾਰ। ਤੇ ਮੈਂ ਭਗਵੰਤ ਨੂੰ ਕਿਹਾ ਸੀ ਕਿ ਮੈਨੂੰ ਇੱਕ ਇੰਡਸਟਰੀਅਲਿਸਟ ਦਾ ਨਾਂ ਦੇ ਦੇ, ਜਿਹੜਾ ਬਾਹਰਲੇ ਸੂਬਿਆਂ 'ਚ ਜਿਹਦੀ ਇੰਡਸਟਰੀ ਚੱਲ ਰਹੀ ਹੈ, ਜਿਹੜਾ ਆਪਣਾ ਕਾਰੋਬਾਰ ਵਧਾਉਣ ਵਾਸਤੇ ਪੰਜਾਬ 'ਚ ਆਇਆ। ਪੰਜਾਬ ਦਾ ਕਾਰੋਬਾਰ ਵਧਾਉਣ 'ਚ ਪੰਜਾਬ 'ਚ ਪੈਸੇ ਲੱਗਣੇ ਚਾਹੀਦੇ। ਜਿਹੜੇ ਬਾਹਰ ਜਾ ਰਹੇ ਨੇ, ਉਹਦਾ ਮਤਲਬ ਸਿੱਧੇ ਤੌਰ ਤੇ ਇਹ ਫੇਲਡ ਸਰਕਾਰ। ਮੈਂ ਅੰਦਰ ਵੀ ਕਿਹਾ, ਫੇਲਡ ਸਰਕਾਰ ਹੈ। ਚੁਟਕਲੇ ਸੁਣਾਣੇ ਆਉਂਦੇ ਨੇ, ਚੁਟਕਲਿਆਂ ਤੋਂ ਇਲਾਵਾ ਇਹ ਸਰਕਾਰ ਦੇ ਕੋਲ ਕੁਝ ਨਹੀਂ। ਟੋਟਲ ਫੇਲਡ ਮੁੱਖ ਮੰਤਰੀ। ਐਂਡ ਇਸ ਟਾਈਮ ਬਦਕਿਸਮਤੀ ਵੇਖੋ ਕਿਹੋ ਜਿਹੀ, ਇਹਦੀਆਂ ਬਾਹਾਂ ਤੇ ਲੱਤਾਂ ਕੇਜਰੀਵਾਲ ਨੇ ਬੰਨ੍ਹ ਲਈ। ਇਹਦੇ ਕੋਈ ਇਹਦੇ ਹੱਥ ਵੱਸ 'ਚ ਨਹੀਂ, ਕੱਲਾ ਇਹਨੂੰ ਇੱਕ ਚੀਫ ਮਿਨਿਸਟਰੀ ਵਾਸਤੇ ਇਹਨੇ ਪੰਜਾਬ ਨੂੰ ਨਿਲਾਮ ਕਰ ਦਿੱਤਾ। ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਸਿੱਕੇ ਟੰਗ ਦਿੱਤੇ ਨੇ। ਤੋ ਇਸ ਗੱਲ ਕਾਰਨ ਸਾਨੂੰ ਇਹਨਾਂ ਤੋਂ ਕੋਈ ਐਕਸਪੈਕਟੇਸ਼ਨਸ ਹੋਣੀਆਂ ਨਹੀਂ ਚਾਹੀਦੀਆਂ। ਪੰਜਾਬ ਤੇ ਪੰਜਾਬੀਆਂ ਨੂੰ ਪਤਾ ਕਿਹੜੀ ਜਮਾਤ ਇਹੋ ਜਿਹੀ ਜਿਹਨੇ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਇੱਕ ਵਾਰ ਫੇਰ ਸ਼ੁਰੂ ਕਰਾਵੇਂ। ਕੱਲ ਵਿਧਾਨ ਸਭਾ ਦਾ ਸੈਸ਼ਨ ਵੀ ਹੈ, ਤਾਂ ਵੀ ਮੈਂ ਆਪਣੀ ਜ਼ਿੰਮੇਵਾਰੀ ਸਮਝੀ ਹੈ, ਕਿਉਂਕਿ ਜਿਹੜਾ ਵਰਮਾ ਸਾਹਿਬ ਦੀ ਇਹ ਮੌਤ ਹੋਈ ਹੈ, ਇਹਦਾ ਅਸਰ ਨਿਰਾ ਤੁਹਾਡੇ ਇਹਨਾਂ ਦੋ ਤਿੰਨ ਜ਼ਿਲ੍ਹਿਆਂ ਤੱਕ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਜਿਹੜੇ ਦੁਕਾਨਦਾਰ ਨੇ, ਕਾਰੋਬਾਰੀ ਨੇ, ਇੰਡਸਟਰੀਲਿਸਟ ਨੇ ਤੇ ਪੰਜਾਬ ਦੇ ਸ਼ਾਂਤੀ ਪਸੰਦ ਲੋਕਾਂ ਵਾਸਤੇ ਇੱਕ ਫੇਰ ਉਹੀ ਖੌਫ ਸ਼ੁਰੂ ਹੋ ਗਿਆ ਜਿਹੜਾ ਕਈ ਸਾਲ ਪਹਿਲੇ ਇੱਥੇ ਪੰਜਾਬ ਦੇ ਹਾਲਾਤ ਸਨ। ਮੈਂ ਜਿੱਥੇ ਆਪਣੇ ਦੁੱਖ ਦਾ ਇਜ਼ਹਾਰ ਕੀਤਾ, ਉੱਥੇ ਮੈਂ ਅੱਜ ਸਾਰੀ ਸ਼ੋਕ ਸਭਾ ਨੂੰ ਇਹ ਯਕੀਨ ਵੀ ਦਿਵਾਇਆ ਕਿ ਇੰਡੀਅਨ ਨੈਸ਼ਨਲ ਕਾਂਗਰਸ ਸਮੁੱਚੇ ਵਰਮਾ ਪਰਿਵਾਰ ਨਾਲ, ਸਾਰੇ ਪੀਸ ਲਵਿੰਗ ਲੋਕਾਂ ਨਾਲ ਪੰਜਾਬ ਦੇ ਖੜੀ ਹੈ। 2 ਦਿਨ ਦਾ ਵਿਧਾਨ ਸਭਾ ਦਾ ਸੈਸ਼ਨ, ਸਪੀਕਰ ਸਾਹਿਬ ਨੇ ਅਜੇ ਤੱਕ ਤੇ ਗੱਲ ਕਹੀ ਹੈ ਕਿ ਤੁਹਾਨੂੰ ਜਿਹੜੀ ਅਸੀਂ ਹਾਂ ਕੀਤੀ ਹੈ, ਜਿਹੜੀ ਸਾਡੀ ਇੱਕ ਮੀਟਿੰਗ ਹੁੰਦੀ ਹੈ ਜਿਹਨੂੰ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਕਹਿੰਦੇ ਆ, ਉਹਦੇ ਵਿੱਚ 2 ਦਿਨ ਦਾ ਜਿਹੜਾ ਸੈਸ਼ਨ ਵਧਾਇਆ ਗਿਆ, ਉਹਦੇ ਵਿੱਚ ਖਾਸ ਮੰਗ ਸਾਡੀ ਇਹ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ, ਜਿਸ ਕਿਸਮ ਦੇ ਸੰਕੇਤ ਨੇ, ਹਰ ਰੋਜ਼ ਪੰਜਾਬ ਦੇ ਵਿੱਚ ਕਿਸੇ ਦਾ ਭਰਾ, ਕਿਸੇ ਦਾ ਬਾਪ, ਕਿਸੇ ਦੀ ਭੈਣ ਗੋਲੀਆਂ ਦਾ ਸ਼ਿਕਾਰ। ਅੱਜ ਗੈਂਗਸਟਰਸ ਪੰਜਾਬ 'ਚ ਕੋਈ ਨੋਨ ਚੀਜ਼ ਹੀ ਨਹੀਂ ਸੀ। ਅੱਜ ਭਾਵੇਂ ਕੈਨੇਡਾ ਵੇਖੋ, ਕੱਲ ਰਾਤ ਹੀ ਅਮਰੀਕਾ ਨੇ ਤੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ 'ਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ। ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ 'ਚੋਂ ਚੱਲ ਰਹੇ। ਮੈਂ ਪੁੱਛਣਾ ਚਾਹੁੰਦਾ, ਮੈਂ ਇਹੀ ਗੱਲ ਅੱਜ ਮੰਗ ਭਗਵੰਤ ਮਾਨ ਕੋਲ ਕੀਤੀ ਹੈ, ਭਗਵੰਤ ਮਾਨ ਜੀ, ਜੇ ਰਾਜ ਕਰਨ ਦੇ ਕਾਬਿਲ ਹੈ ਨਹੀਂ ਤੇ ਫਿਰ ਰਾਜ ਤੋਂ ਬਾਹਰ ਹੋਵੋ, ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦਵਾ? ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ, ਕਿਸੇ ਦਾ ਜਾਇਦਾਦ ਮਹਿਫੂਜ਼ ਨਹੀਂ, ਕਿਸੇ ਦੇ ਬੱਚੇ ਮਹਿਫੂਜ਼ ਨਹੀਂ। ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਤੋਂ, ਡਰੱਗਸ ਦੇ ਉੱਤੋਂ, ਨਸ਼ਿਆਂ ਤੋਂ ਆਪਣੇ ਨੌਜਵਾਨ ਬੱਚੇ ਆਪਣੇ ਘਰ ਵੇਚ ਕੇ, ਆਪਣੇ ਮਾਂ-ਬਾਪ ਬਜ਼ੁਰਗਾਂ ਨੂੰ ਛੱਡ ਕੇ ਅਖੀਰਲੀ ਉਮਰ 'ਚ ਬਾਹਰਲੇ ਮੁਲਕਾਂ ਜਾ ਕੇ, ਬਾਹਰ ਵੀ ਜਿਹਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਲਿਆ, ਉਹਨੂੰ ਵੀ ਫਿਰੌਤੀ ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆ। ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ ਹੈ, ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏਗਾ। ਸੈਂਟਰ ਦੀ ਸਰਕਾਰ ਨਾਲ ਗੱਲ ਕਰੋ, ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਬੀਜੇਪੀ ਦੀ ਜੇਲ੍ਹ 'ਚ। ਜੇ ਬੀਜੇਪੀ ਦੀ ਜੇਲ੍ਹ 'ਚ ਤੇ ਭਗਵੰਤ ਮਾਨ, ਤੂੰ ਕਿੰਨੀ ਵਾਰ ਹੋਮ ਮਿਨਿਸਟਰ ਨੂੰ ਜਾ ਕੇ ਦਿੱਲੀ ਮਿਲਿਆ? ਤੂੰ ਉੱਥੇ ਫਲੋਰ ਆਫ the house 'ਚ ਡਿਸਕਸ਼ਨ ਕਰਾ, ਅਸੀਂ ਦੱਸੀਏ ਹਾਲਾਤ ਕੀ ਨੇ ਪੰਜਾਬ। ਬਟ ਇਹਦੇ ਵਿੱਚ ਮੈਨੂੰ ਪਤਾ ਹੈ, ਇਹਦੇ ਵਿੱਚ ਜਾਨ ਹੈ ਨਹੀਂ।
ਇਸ ਗੱਲ ਦਾ ਜਵਾਬ ਦੇਣ ਦੀ। ਇਹ ਸਰਕਾਰ ਭੱਜ ਰਹੀ ਹੈ ਜਵਾਬ ਦੇਣ ਤੋਂ, ਉਹ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬਹੁਤਾ ਪੰਜਾਬ ਨਾਲ ਸਰੋਕਾਰ ਹੈ ਨਹੀਂ। ਸੋ ਕੱਲ ਮੈਨੂੰ ਆਸ ਹੈ ਕਿ ਇੱਕ ਤੇ ਲਾਅ ਐਂਡ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ। ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ, ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ ਨੂੰ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ 'ਚ ਦੇਣਾ ਚਾਹੁੰਦੇ ਸੀ, ਹੁਣ ਇਹ ਕੇਜਰੀਵਾਲ ਐਂਡ ਕੋ ਪੰਜਾਬ ਦੀ 40,000 ਫਰਟਾਈਲ ਜ਼ਮੀਨ ਜਿਹੜੀ ਹੈ, ਇਹ ਵੱਡੇ ਮਲਟੀਨੈਸ਼ਨਲਸ ਨੂੰ, ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ 40 ਤੋਂ 50 ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ। ਤੋ ਇਹ ਅਸੀਂ ਹੋਣ ਨਹੀਂ ਦੇਵਾਂਗੇ। ਸੋ ਇਹ ਦੋ ਇਸ਼ੂਜ਼ ਤੇ ਸਾਡੀ 2 ਦਿਨ ਬਹਿਸ ਇਹਨਾਂ ਮੰਨੀ ਹੈ। ਹੁਣ ਕੱਲ ਕੀ ਹੋਏਗਾ, ਤੁਹਾਨੂੰ ਸਵੇਰੇ ਪਤਾ ਲੱਗ ਜਾਏਗਾ। ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੇ ਹੈਗੀ ਦਰੁਸਤ ਹੈਗੀ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਲੇਕਿਨ ਆਏ ਦਿਨ ਜਿਹੜਾ ਹੈਗਾ ਪੰਜਾਬ ਦੇ ਹਾਲਾਤ ਮਾੜੇ ਹੋ ਰਹੇ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਕਤਲ ਹੋ ਰਹੇ ਤੇ ਕਿਤੇ ਫਿਰੌਤੀਆਂ ਵਾਸਤੇ ਜਿਹੜੇ ਪੈਸੇ।
ਕਾਨੂੰਨ ਵਿਵਸਥਾ ਕੱਲੀ ਭਗਵੰਤ ਮਾਨ ਤੇ ਉਹਦੇ ਟੱਬਰ ਵਾਸਤੇ ਹੀ ਠੀਕ ਹੈ। ਮੈਂ ਤੁਹਾਨੂੰ ਦੱਸਣਾ ਚਾਹਨਾ, ਜਿਹੜਾ ਤੁਹਾਡਾ ਇਹ ਅਬੋਹਰ ਦਾ ਏਰੀਆ ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ, ਟੋਟਲ ਫਾਜ਼ਿਲਕਾ ਦੇ ਵਿੱਚ 20-25 ਲੱਖ ਆਦਮੀ ਰਹਿੰਦੇ ਨੇ। ਪੁਲਿਸ ਡਿਸਟ੍ਰਿਕਟ ਸਾਰੇ ਜਿੱਦ ਅਬੋਹਰ ਵੀ ਆਉਂਦਾ, ਛੋਟੇ ਛੋਟੇ ਹੋਰ ਬਹੁਤ ਸਾਰੇ ਸ਼ਹਿਰ ਆਉਂਦੇ, ਤਕਰੀਬਨ 18 ਤੋਂ 20 ਲੱਖ ਲੋਕਾਂ ਦੀ ਆਬਾਦੀ ਹੈ। ਤੇ ਟੋਟਲ ਬੰਦੇ ਜਿਹੜੀ ਡਿਪਲੋਇਮੈਂਟ ਹੈ ਜ਼ਿਲ੍ਹੇ ਦੇ ਵਿੱਚ 1200 ਬੰਦੇ ਦੀ, ਤੇ ਭਗਵੰਤ ਦੇ ਚਾਰ ਮੈਂਬਰ ਨੇ ਘਰ 'ਚ, ਚਾਰ, ਤੇ 1100 ਬੰਦੇ ਕੱਲੇ ਭਗਵੰਤ ਨੂੰ ਸੇਫਗਾਰਡ ਕਰਨ ਵਾਸਤੇ ਤੇ ਪਰਿਵਾਰ ਨੂੰ ਬਚਾਉਣ ਵਾਸਤੇ, ਸੇਫਟੀ ਦੇਣ ਵਾਸਤੇ 1100 ਬੰਦਾ, ਤੇ 20 ਲੱਖ ਬੰਦਿਆਂ ਨੂੰ ਸੇਫਗਾਰਡ ਕਰਨ ਵਾਸਤੇ 1200 ਬੰਦਾ। ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਰਿਹਾ। ਇਹਨਾਂ ਵਾਸਤੇ ਬਿਲਕੁਲ ਠੀਕ ਹੈ, ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਨੇ।
ਬਾਜਵਾ ਸਾਹਿਬ, ਇੱਕ ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਜਿਵੇਂ ਕਿ ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੀ ਹੈ, ਬਕਾਇਦਾ ਉੱਥੋਂ ਦੇ ਸੀਐਮ ਆਏ ਸੀਗੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੀ ਬੇਨਤੀ ਆ, ਜੇ ਅਰੋੜਾ ਸਾਹਿਬ ਅੰਦਰ ਐਮਐਲਏ ਬਣੇ ਨੇ ਲੁਧਿਆਣੇ ਤੋਂ, ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਦਿੱਤਾ, ਇਹਨਾਂ ਨੂੰ ਅਜੇ ਬਣਿਆ ਨੂੰ ਹਫਤਾ 10 ਦਿਨ ਹੋਏ ਨੇ। ਉਸੇ ਸ਼ਹਿਰ ਦੇ ਵਿੱਚੋਂ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਮੱਧ ਪ੍ਰਦੇਸ਼ ਤੋਂ ਆਂਦਾ ਇੱਥੇ। 15,500 ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ, ਇੰਡਸਟਰੀਅਲਿਸਟਾਂ ਕੋਲੋਂ ਮੱਧ ਪ੍ਰਦੇਸ਼ ਲੈ ਕੇ ਜਾਂਦੇ। ਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ, ਕਹਿੰਦੇ ਐਕਸਟੈਂਸ਼ਨ ਕਰ ਰਹੇ ਨੇ ਕਾਰੋਬਾਰ। ਤੇ ਮੈਂ ਭਗਵੰਤ ਨੂੰ ਕਿਹਾ ਸੀ ਕਿ ਮੈਨੂੰ ਇੱਕ ਇੰਡਸਟਰੀਅਲਿਸਟ ਦਾ ਨਾਂ ਦੇ ਦੇ ਜਿਹੜਾ ਬਾਹਰਲੇ ਸੂਬਿਆਂ 'ਚ ਜਿਹਦੀ ਇੰਡਸਟਰੀ ਚੱਲ ਰਹੀ ਹੈ, ਜਿਹੜਾ ਆਪਣਾ ਕਾਰੋਬਾਰ ਵਧਾਉਣ ਵਾਸਤੇ ਪੰਜਾਬ 'ਚ ਆਇਆ। ਪੰਜਾਬ ਦਾ ਕਾਰੋਬਾਰ ਵਧਾਉਣ 'ਚ ਪੰਜਾਬ 'ਚ ਪੈਸੇ ਲੱਗਣੇ ਚਾਹੀਦੇ, ਜਿਹੜੇ ਬਾਹਰ ਜਾ ਰਹੇ ਨੇ ਉਹਦਾ ਮਤਲਬ ਸਿੱਧੇ ਤੌਰ ਹੈ ਇਹ ਫੇਲਡ ਸਰਕਾਰ। ਮੈਂ ਅੰਦਰ ਵੀ ਕਿਹਾ, ਫੇਲਡ ਸਰਕਾਰ ਹੈ।
ਚੁਟਕਲੇ ਸੁਣਾਣੇ ਆਉਂਦੇ ਨੇ। ਚੁਟਕਲਿਆਂ ਤੋਂ ਇਲਾਵਾ ਇਹ ਸਰਕਾਰ ਦੇ ਕੋਲ ਕੁਝ ਨਹੀਂ। ਟੋਟਲ ਫੇਲਡ ਮੁੱਖ ਮੰਤਰੀ। ਐਂਡ ਇਸ ਟਾਈਮ ਬਦਕਿਸਮਤੀ ਵੇਖੋ ਕਿਹੋ ਜਿਹੀ, ਇਹਦੀਆਂ ਬਾਹਾਂ ਤੇ ਲੱਤਾਂ ਕੇਜਰੀਵਾਲ ਨੇ ਬੰਨ੍ਹ ਲਈ। ਇਹਦੇ ਕੋਈ ਇਹਦੇ ਹੱਥ ਵੱਸ 'ਚ ਨਹੀਂ, ਕੱਲਾ ਇਹਨੂੰ ਇੱਕ ਚੀਫ ਮਿਨਿਸਟਰੀ ਵਾਸਤੇ ਇਹਨੇ ਪੰਜਾਬ ਨੂੰ ਨਿਲਾਮ ਕਰ ਦਿੱਤਾ। ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਛਿੱਕੇ ਟੰਗ ਦਿੱਤੇ ਨੇ। ਤੋ ਇਸ ਗੱਲ ਕਾਰਨ ਸਾਨੂੰ ਇਹਨਾਂ ਤੋਂ ਕੋਈ ਐਕਸਪੈਕਟੇਸ਼ਨਸ ਹੋਣੀਆਂ ਨਹੀਂ ਚਾਹੀਦੀਆਂ। ਪੰਜਾਬ ਤੇ ਪੰਜਾਬੀਆਂ ਨੂੰ ਪਤਾ ਕਿਹੜੀ ਜਮਾਤ ਇਹੋ ਜਿਹੀ ਜਿਹਨੇ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਇੱਕ ਵਾਰ ਫੇਰ ਸ਼ੁਰੂ ਕਰ। ਭਾਵੇਂ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਵੀ ਹੈ, ਤਾਂ ਵੀ ਮੈਂ ਆਪਣੀ ਜ਼ਿੰਮੇਵਾਰੀ ਸਮਝੀ ਹੈ, ਕਿਉਂਕਿ ਜਿਹੜਾ ਵਰਮਾ ਸਾਹਿਬ ਦੀ ਇਹ ਮੌਤ ਹੋਈ ਹੈ, ਇਹਦਾ ਅਸਰ ਨਿਰਾ ਤੁਹਾਡੇ ਇਹਨਾਂ ਦੋ ਤਿੰਨ ਜ਼ਿਲ੍ਹਿਆਂ ਤੱਕ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਜਿਹੜੇ ਦੁਕਾਨਦਾਰ ਨੇ, ਕਾਰੋਬਾਰੀ ਨੇ, ਇੰਡਸਟਰੀਅਲਿਸਟ ਨੇ ਤੇ ਪੰਜਾਬ ਦੇ ਸ਼ਾਂਤੀ ਪਸੰਦ ਲੋਕਾਂ ਵਾਸਤੇ ਇੱਕ ਫੇਰ ਉਹੀ ਖੌਫ ਸ਼ੁਰੂ ਹੋ ਗਿਆ ਜਿਹੜਾ ਕਈ ਸਾਲ ਪਹਿਲੇ ਇੱਥੇ ਪੰਜਾਬ ਦੇ ਹਾਲਾਤ ਸਨ। ਮੈਂ ਜਿੱਥੇ ਆਪਣੇ ਦੁੱਖ ਦਾ ਇਜ਼ਹਾਰ ਕੀਤਾ, ਉੱਥੇ ਮੈਂ ਅੱਜ ਸਾਰੀ ਸ਼ੋਕ ਸਭਾ ਨੂੰ ਇਹ ਯਕੀਨ ਵੀ ਦਿਵਾਇਆ ਕਿ ਇੰਡੀਅਨ ਨੈਸ਼ਨਲ ਕਾਂਗਰਸ ਸਮੁੱਚੇ ਵਰਮਾ ਪਰਿਵਾਰ ਨਾਲ, ਸਾਰੇ ਪੀਸ ਲਵਿੰਗ ਲੋਕਾਂ ਨਾਲ ਪੰਜਾਬ ਦੇ ਖੜੀ ਹੈ। 2 ਦਿਨ ਦਾ ਵਿਧਾਨ ਸਭਾ ਦਾ ਸੈਸ਼ਨ, ਸਪੀਕਰ ਸਾਹਿਬ ਨੇ ਅਜੇ ਤੱਕ ਤੇ ਗੱਲ ਕਹੀ ਹੈ ਕਿ ਤੁਹਾਨੂੰ ਜਿਹੜੀ ਅਸੀਂ ਹਾਂ ਕੀਤੀ ਹੈ, ਜਿਹੜੀ ਸਾਡੀ ਇੱਕ ਮੀਟਿੰਗ ਹੁੰਦੀ ਹੈ ਜਿਹਨੂੰ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਕਹਿੰਦੇ ਆ, ਉਹਦੇ ਵਿੱਚ 2 ਦਿਨ ਦਾ ਜਿਹੜਾ ਸੈਸ਼ਨ ਵਧਾਇਆ ਗਿਆ, ਉਹਦੇ ਵਿੱਚ ਖਾਸ ਮੰਗ ਸਾਡੀ ਇਹ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ, ਜਿਸ ਕਿਸਮ ਦੇ ਸੰਕੇਤ ਨੇ, ਹਰ ਰੋਜ਼ ਪੰਜਾਬ ਦੇ ਵਿੱਚ ਕਿਸੇ ਦਾ ਭਰਾ, ਕਿਸੇ ਦਾ ਬਾਪ, ਕਿਸੇ ਦੀ ਭੈਣ ਗੋਲੀਆਂ ਦਾ ਸ਼ਿਕਾਰ। ਅੱਜ ਗੈਂਗਸਟਰਸ ਪੰਜਾਬ 'ਚ ਕੋਈ ਨੋਨ ਚੀਜ਼ ਹੀ ਨਹੀਂ ਸੀ। ਅੱਜ ਭਾਵੇਂ ਕੈਨੇਡਾ ਵੇਖੋ, ਕੱਲ੍ਹ ਰਾਤ ਹੀ ਅਮਰੀਕਾ ਨੇ ਤੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ 'ਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ। ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ 'ਚੋਂ ਚੱਲ ਰਹੇ। ਮੈਂ ਪੁੱਛਣਾ ਚਾਹੁੰਦਾ, ਮੈਂ ਇਹੀ ਗੱਲ ਅੱਜ ਮੰਗ ਭਗਵੰਤ ਮਾਨ ਕੋਲ ਕੀਤੀ ਹੈ, ਭਗਵੰਤ ਮਾਨ ਜੀ, ਜੇ ਰਾਜ ਕਰਨ ਦੇ ਕਾਬਿਲ ਹੈ ਨਹੀਂ ਤੇ ਫਿਰ ਰਾਜ ਤੋਂ ਬਾਹਰ ਹੋਵੋ, ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦਵਾ? ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ, ਕਿਸੇ ਦਾ ਜਾਇਦਾਦ ਮਹਿਫੂਜ਼ ਨਹੀਂ, ਕਿਸੇ ਦੇ ਬੱਚੇ ਮਹਿਫੂਜ਼ ਨਹੀਂ। ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਤੋਂ, ਡਰੱਗਸ ਦੇ ਉੱਤੋਂ, ਨਸ਼ਿਆਂ ਤੋਂ ਆਪਣੇ ਨੌਜਵਾਨ ਬੱਚੇ ਆਪਣੇ ਘਰ ਵੇਚ ਕੇ, ਆਪਣੇ ਮਾਂ-ਬਾਪ ਬਜ਼ੁਰਗਾਂ ਨੂੰ ਛੱਡ ਕੇ ਅਖੀਰਲੀ ਉਮਰ 'ਚ ਬਾਹਰਲੇ ਮੁਲਕਾਂ ਜਾ ਰਹੇ। ਬਾਹਰ ਵੀ ਜਿਹਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਲਿਆ, ਉਹਨੂੰ ਵੀ ਫਿਰੌਤੀ ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆ। ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ ਹੈ, ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏਗਾ। ਸੈਂਟਰ ਦੀ ਸਰਕਾਰ ਨਾਲ ਗੱਲ ਕਰੋ, ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਬੀਜੇਪੀ ਦੀ ਜੇਲ੍ਹ 'ਚ। ਜੇ ਬੀਜੇਪੀ ਦੀ ਜੇਲ੍ਹ 'ਚ ਤੇ ਭਗਵੰਤ ਮਾਨ ਤੂੰ ਕਿੰਨੀ ਵਾਰ ਹੋਮ ਮਿਨਿਸਟਰ ਨੂੰ ਜਾ ਕੇ ਦਿੱਲੀ ਮਿਲਿਆ?
ਤੂੰ ਉੱਥੇ ਫਲੋਰ ਆਫ the house 'ਚ ਡਿਸਕਸ਼ਨ ਕਰਾ, ਅਸੀਂ ਦੱਸੀਏ ਹਾਲਾਤ ਕੀ ਨੇ ਪੰਜਾਬ। ਬਟ ਇਹਦੇ ਵਿੱਚ ਮੈਨੂੰ ਪਤਾ ਹੈ, ਇਹਦੇ ਵਿੱਚ ਜਾਨ ਹੈ ਨਹੀਂ ਇਸ ਗੱਲ ਦਾ ਜਵਾਬ ਦੇਣ ਦੀ। ਇਹ ਸਰਕਾਰ ਭੱਜ ਰਹੀ ਹੈ ਜਵਾਬ ਦੇਣ ਤੋਂ, ਕੋਈ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬਹੁਤਾ ਪੰਜਾਬ ਨਾਲ ਸਰੋਕਾਰ ਹੈ ਨਹੀਂ। ਸੋ ਕੱਲ ਮੈਨੂੰ ਆਸ ਹੈ ਕਿ ਇੱਕ ਤੇ ਲਾਅ ਐਂਡ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ। ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ, ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ ਨੂੰ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ 'ਚ ਦੇਣਾ ਚਾਹੁੰਦੇ ਸੀ, ਹੁਣ ਇਹ ਕੇਜਰੀਵਾਲ ਐਂਡ ਕੋ ਪੰਜਾਬ ਦੀ 40,000 ਫਰਟਾਈਲ ਜ਼ਮੀਨ ਜਿਹੜੀ ਹੈ, ਇਹ ਵੱਡੇ ਮਲਟੀਨੈਸ਼ਨਲਸ ਨੂੰ, ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ 40 ਤੋਂ 50 ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ। ਤੋ ਇਹ ਅਸੀਂ ਹੋਣ ਨਹੀਂ ਦੇਵਾਂਗੇ। ਸੋ ਇਹ ਦੋ ਇਸ਼ੂਜ਼ ਤੇ ਸਾਡੀ 2 ਦਿਨ ਬਹਿਸ ਇਹਨਾਂ ਮੰਨੀ ਹੈ। ਹੁਣ ਕੱਲ ਕੀ ਹੋਏਗਾ, ਤੁਹਾਨੂੰ ਸਵੇਰੇ ਪਤਾ ਲੱਗ ਜਾਏਗਾ। ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੇ ਹੈਗੀ ਦਰੁਸਤ ਹੈਗੀ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਲੇਕਿਨ ਆਏ ਦਿਨ ਜਿਹੜਾ ਹੈਗਾ ਪੰਜਾਬ ਦੇ ਹਾਲਾਤ ਮਾੜੇ ਹੋ ਰਹੇ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਕਤਲ ਹੋ ਰਹੇ ਤੇ ਕਿਤੇ ਫਿਰੌਤੀਆਂ ਵਾਸਤੇ ਜਿਹੜੇ ਪੈਸੇ।
ਕਾਨੂੰਨ ਵਿਵਸਥਾ ਕੱਲੀ ਭਗਵੰਤ ਮਾਨ ਤੇ ਉਹਦੇ ਟੱਬਰ ਵਾਸਤੇ ਹੀ ਠੀਕ ਹੈ। ਮੈਂ ਤੁਹਾਨੂੰ ਦੱਸਣਾ ਚਾਹਨਾ, ਜਿਹੜਾ ਤੁਹਾਡਾ ਅਬੋਹਰ ਦਾ ਏਰੀਆ ਹੈ, ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ, ਟੋਟਲ ਫਾਜ਼ਿਲਕਾ ਦੇ ਵਿੱਚ 20-25 ਲੱਖ ਆਦਮੀ ਰਹਿੰਦੇ ਨੇ। ਪੁਲਿਸ ਡਿਸਟ੍ਰਿਕਟ ਸਾਰੇ, ਜਦ ਅਬੋਹਰ ਵੀ ਆਉਂਦਾ, ਛੋਟੇ ਛੋਟੇ ਹੋਰ ਬਹੁਤ ਸਾਰੇ ਸ਼ਹਿਰ ਆਉਂਦੇ, ਤਕਰੀਬਨ 18 ਤੋਂ 20 ਲੱਖ ਲੋਕਾਂ ਦੀ ਆਬਾਦੀ ਹੈ। ਤੇ ਟੋਟਲ ਬੰਦੇ ਜਿਹੜੀ ਡਿਪਲੋਇਮੈਂਟ ਹੈ ਜ਼ਿਲ੍ਹੇ ਦੇ ਵਿੱਚ 1200 ਬੰਦੇ ਦੀ, ਤੇ ਭਗਵੰਤ ਦੇ ਚਾਰ ਮੈਂਬਰ ਨੇ ਘਰ 'ਚ, ਚਾਰ, ਤੇ 1100 ਬੰਦੇ ਕੱਲੇ ਭਗਵੰਤ ਨੂੰ ਸੇਫਗਾਰਡ ਕਰਨ ਵਾਸਤੇ ਤੇ ਪਰਿਵਾਰ ਨੂੰ ਬਚਾਉਣ ਵਾਸਤੇ, ਸੇਫਟੀ ਦੇਣ ਵਾਸਤੇ 1100 ਬੰਦਾ, ਤੇ 20 ਲੱਖ ਬੰਦਿਆਂ ਨੂੰ ਸੇਫਗਾਰਡ ਕਰਨ ਵਾਸਤੇ 1200 ਬੰਦਾ। ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਰਿਹਾ। ਇਹਨਾਂ ਵਾਸਤੇ ਬਿਲਕੁਲ ਠੀਕ ਹੈ, ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਨੇ।
ਬਾਜਵਾ ਸਾਹਿਬ, ਇੱਕ ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਜਿਵੇਂ ਕਿ ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੀ ਹੈ, ਬਕਾਇਦਾ ਉੱਥੋਂ ਦੇ ਸੀਐਮ ਆਏ ਸੀਗੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੀ ਬੇਨਤੀ ਆ, ਜੇ ਅਰੋੜਾ ਸਾਹਿਬ ਅੰਦਰ ਐਮਐਲਏ ਬਣੇ ਨੇ ਲੁਧਿਆਣੇ ਤੋਂ, ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਦਿੱਤਾ, ਇਹਨਾਂ ਨੂੰ ਅਜੇ ਬਣਿਆਂ ਨੂੰ ਹਫਤਾ 10 ਦਿਨ ਹੋਏ ਨੇ। ਉਸੇ ਸ਼ਹਿਰ ਦੇ ਵਿੱਚੋਂ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਮੱਧ ਪ੍ਰਦੇਸ਼ ਤੋਂ ਆਂਦਾ ਇੱਥੇ। 15,500 ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ, ਇੰਡਸਟਰੀਅਲਿਸਟਾਂ ਕੋਲੋਂ ਮੱਧ ਪ੍ਰਦੇਸ਼ ਲੈ ਕੇ ਜਾਂਦਾ। ਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ, ਕਹਿੰਦੇ ਐਕਸਟੈਂਸ਼ਨ ਕਰ ਰਹੇ ਨੇ ਕਾਰੋਬਾਰ। ਤੇ ਮੈਂ ਭਗਵੰਤ ਨੂੰ ਕਿਹਾ ਸੀ ਕਿ ਮੈਨੂੰ ਇੱਕ ਇੰਡਸਟਰੀਅਲਿਸਟ ਦਾ ਨਾਂ ਦੇ ਦੇ, ਜਿਹੜਾ ਬਾਹਰਲੇ ਸੂਬਿਆਂ 'ਚ ਜਿਹਦੀ ਇੰਡਸਟਰੀ ਚੱਲ ਰਹੀ ਹੈ, ਜਿਹੜਾ ਆਪਣਾ ਕਾਰੋਬਾਰ ਵਧਾਉਣ ਵਾਸਤੇ ਪੰਜਾਬ 'ਚ ਆਇਆ। ਪੰਜਾਬ ਦਾ ਕਾਰੋਬਾਰ ਵਧਾਉਣ 'ਚ ਪੰਜਾਬ 'ਚ ਪੈਸੇ ਲੱਗਣੇ ਚਾਹੀਦੇ। ਜਿਹੜੇ ਬਾਹਰ ਜਾ ਰਹੇ ਨੇ, ਉਹਦਾ ਮਤਲਬ ਸਿੱਧੇ ਤੌਰ ਤੇ ਇਹ ਫੇਲਡ ਸਰਕਾਰ। ਮੈਂ ਅੰਦਰ ਵੀ ਕਿਹਾ, ਫੇਲਡ ਸਰਕਾਰ ਹੈ।
ਚੁਟਕਲੇ ਸੁਣਾਣੇ ਆਉਂਦੇ ਨੇ। ਚੁਟਕਲਿਆਂ ਤੋਂ ਇਲਾਵਾ ਇਹ ਸਰਕਾਰ ਦੇ ਕੋਲ ਕੁਝ ਨਹੀਂ। ਟੋਟਲ ਫੇਲਡ ਮੁੱਖ ਮੰਤਰੀ। ਐਂਡ ਇਸ ਟਾਈਮ ਬਦਕਿਸਮਤੀ ਵੇਖੋ ਕਿਹੋ ਜਿਹੀ, ਇਹਦੀਆਂ ਬਾਹਾਂ ਤੇ ਲੱਤਾਂ ਕੇਜਰੀਵਾਲ ਨੇ ਬੰਨ੍ਹ ਲਈ। ਇਹਦੇ ਕੋਈ ਇਹਦੇ ਹੱਥ ਵੱਸ 'ਚ ਨਹੀਂ, ਕੱਲਾ ਇਹਨੂੰ ਇੱਕ ਚੀਫ ਮਿਨਿਸਟਰੀ ਵਾਸਤੇ ਇਹਨੇ ਪੰਜਾਬ ਨੂੰ ਨਿਲਾਮ ਕਰ ਦਿੱਤਾ। ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਸਿੱਕੇ ਟੰਗ ਦਿੱਤੇ ਨੇ। ਤੋ ਇਸ ਗੱਲ ਕਾਰਨ ਸਾਨੂੰ ਇਹਨਾਂ ਤੋਂ ਕੋਈ ਐਕਸਪੈਕਟੇਸ਼ਨਸ ਹੋਣੀਆਂ ਨਹੀਂ ਚਾਹੀਦੀਆਂ। ਪੰਜਾਬ ਤੇ ਪੰਜਾਬੀਆਂ ਨੂੰ ਪਤਾ ਕਿਹੜੀ ਜਮਾਤ ਇਹੋ ਜਿਹੀ ਜਿਹਨੇ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਇੱਕ ਵਾਰ ਫੇਰ ਸ਼ੁਰੂ ਕਰ। ਭਾਵੇਂ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਵੀ ਹੈ, ਤਾਂ ਵੀ ਮੈਂ ਆਪਣੀ ਜ਼ਿੰਮੇਵਾਰੀ ਸਮਝੀ ਹੈ, ਕਿਉਂਕਿ ਜਿਹੜਾ ਵਰਮਾ ਸਾਹਿਬ ਦੀ ਇਹ ਮੌਤ ਹੋਈ ਹੈ, ਇਹਦਾ ਅਸਰ ਨਿਰਾ ਤੁਹਾਡੇ ਇਹਨਾਂ ਦੋ ਤਿੰਨ ਜ਼ਿਲ੍ਹਿਆਂ ਤੱਕ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਜਿਹੜੇ ਦੁਕਾਨਦਾਰ ਨੇ, ਕਾਰੋਬਾਰੀ ਨੇ, ਇੰਡਸਟਰੀਅਲਿਸਟ ਨੇ ਤੇ ਪੰਜਾਬ ਦੇ ਸ਼ਾਂਤੀ ਪਸੰਦ ਲੋਕਾਂ ਵਾਸਤੇ ਇੱਕ ਫੇਰ ਉਹੀ ਖੌਫ ਸ਼ੁਰੂ ਹੋ ਗਿਆ ਜਿਹੜਾ ਕਈ ਸਾਲ ਪਹਿਲੇ ਇੱਥੇ ਪੰਜਾਬ ਦੇ ਹਾਲਾਤ ਸਨ। ਮੈਂ ਜਿੱਥੇ ਆਪਣੇ ਦੁੱਖ ਦਾ ਇਜ਼ਹਾਰ ਕੀਤਾ, ਉੱਥੇ ਮੈਂ ਅੱਜ ਸਾਰੀ ਸ਼ੋਕ ਸਭਾ ਨੂੰ ਇਹ ਯਕੀਨ ਵੀ ਦਿਵਾਇਆ ਕਿ ਇੰਡੀਅਨ ਨੈਸ਼ਨਲ ਕਾਂਗਰਸ ਸਮੁੱਚੇ ਵਰਮਾ ਪਰਿਵਾਰ ਨਾਲ, ਸਾਰੇ ਪੀਸ ਲਵਿੰਗ ਲੋਕਾਂ ਨਾਲ ਪੰਜਾਬ ਦੇ ਖੜੀ ਹੈ। 2 ਦਿਨ ਦਾ ਵਿਧਾਨ ਸਭਾ ਦਾ ਸੈਸ਼ਨ, ਸਪੀਕਰ ਸਾਹਿਬ ਨੇ ਅਜੇ ਤੱਕ ਤੇ ਗੱਲ ਕਹੀ ਹੈ ਕਿ ਤੁਹਾਨੂੰ ਜਿਹੜੀ ਅਸੀਂ ਹਾਂ ਕੀਤੀ ਹੈ, ਜਿਹੜੀ ਸਾਡੀ ਇੱਕ ਮੀਟਿੰਗ ਹੁੰਦੀ ਹੈ ਜਿਹਨੂੰ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਕਹਿੰਦੇ ਆ, ਉਹਦੇ ਵਿੱਚ 2 ਦਿਨ ਦਾ ਜਿਹੜਾ ਸੈਸ਼ਨ ਵਧਾਇਆ ਗਿਆ, ਉਹਦੇ ਵਿੱਚ ਖਾਸ ਮੰਗ ਸਾਡੀ ਇਹ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ, ਜਿਸ ਕਿਸਮ ਦੇ ਸੰਕੇਤ ਨੇ, ਹਰ ਰੋਜ਼ ਪੰਜਾਬ ਦੇ ਵਿੱਚ ਕਿਸੇ ਦਾ ਭਰਾ, ਕਿਸੇ ਦਾ ਬਾਪ, ਕਿਸੇ ਦੀ ਭੈਣ ਗੋਲੀਆਂ ਦਾ ਸ਼ਿਕਾਰ। ਅੱਜ ਗੈਂਗਸਟਰਸ ਪੰਜਾਬ 'ਚ ਕੋਈ ਨੋਨ ਚੀਜ਼ ਹੀ ਨਹੀਂ ਸੀ। ਅੱਜ ਭਾਵੇਂ ਕੈਨੇਡਾ ਵੇਖੋ, ਕੱਲ੍ਹ ਰਾਤ ਹੀ ਅਮਰੀਕਾ ਨੇ ਤੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ 'ਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ। ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ 'ਚੋਂ ਚੱਲ ਰਹੇ। ਮੈਂ ਪੁੱਛਣਾ ਚਾਹੁੰਦਾ, ਮੈਂ ਇਹੀ ਗੱਲ ਅੱਜ ਮੰਗ ਭਗਵੰਤ ਮਾਨ ਕੋਲ ਕੀਤੀ ਹੈ, ਭਗਵੰਤ ਮਾਨ ਜੀ, ਜੇ ਰਾਜ ਕਰਨ ਦੇ ਕਾਬਿਲ ਹੈ ਨਹੀਂ ਤੇ ਫਿਰ ਰਾਜ ਤੋਂ ਬਾਹਰ ਹੋਵੋ, ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦਵਾ? ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ, ਕਿਸੇ ਦਾ ਜਾਇਦਾਦ ਮਹਿਫੂਜ਼ ਨਹੀਂ, ਕਿਸੇ ਦੇ ਬੱਚੇ ਮਹਿਫੂਜ਼ ਨਹੀਂ। ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਤੋਂ, ਡਰੱਗਸ ਦੇ ਉੱਤੋਂ, ਨਸ਼ਿਆਂ ਤੋਂ ਆਪਣੇ ਨੌਜਵਾਨ ਬੱਚੇ ਆਪਣੇ ਘਰ ਵੇਚ ਕੇ, ਆਪਣੇ ਮਾਂ-ਬਾਪ ਬਜ਼ੁਰਗਾਂ ਨੂੰ ਛੱਡ ਕੇ ਅਖੀਰਲੀ ਉਮਰ 'ਚ ਬਾਹਰਲੇ ਮੁਲਕਾਂ ਜਾ ਰਹੇ। ਬਾਹਰ ਵੀ ਜਿਹਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਲਿਆ, ਉਹਨੂੰ ਵੀ ਫਿਰੌਤੀ ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆ। ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ ਹੈ, ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏਗਾ। ਸੈਂਟਰ ਦੀ ਸਰਕਾਰ ਨਾਲ ਗੱਲ ਕਰੋ, ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਬੀਜੇਪੀ ਦੀ ਜੇਲ੍ਹ 'ਚ। ਜੇ ਬੀਜੇਪੀ ਦੀ ਜੇਲ੍ਹ 'ਚ ਤੇ ਭਗਵੰਤ ਮਾਨ ਤੂੰ ਕਿੰਨੀ ਵਾਰ ਹੋਮ ਮਿਨਿਸਟਰ ਨੂੰ ਜਾ ਕੇ ਦਿੱਲੀ ਮਿਲਿਆ?
ਤੂੰ ਉੱਥੇ ਫਲੋਰ ਆਫ the house 'ਚ ਡਿਸਕਸ਼ਨ ਕਰਾ, ਅਸੀਂ ਦੱਸੀਏ ਹਾਲਾਤ ਕੀ ਨੇ ਪੰਜਾਬ। ਬਟ ਇਹਦੇ ਵਿੱਚ ਮੈਨੂੰ ਪਤਾ ਹੈ, ਇਹਦੇ ਵਿੱਚ ਜਾਨ ਹੈ ਨਹੀਂ ਇਸ ਗੱਲ ਦਾ ਜਵਾਬ ਦੇਣ ਦੀ। ਇਹ ਸਰਕਾਰ ਭੱਜ ਰਹੀ ਹੈ ਜਵਾਬ ਦੇਣ ਤੋਂ, ਉਹ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬਹੁਤਾ ਪੰਜਾਬ ਨਾਲ ਸਰੋਕਾਰ ਹੈ ਨਹੀਂ। ਸੋ ਕੱਲ ਮੈਨੂੰ ਆਸ ਹੈ ਕਿ ਇੱਕ ਤੇ ਲਾਅ ਐਂਡ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ। ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ, ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ ਨੂੰ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ 'ਚ ਦੇਣਾ ਚਾਹੁੰਦੇ ਸੀ, ਹੁਣ ਇਹ ਕੇਜਰੀਵਾਲ ਐਂਡ ਕੋ ਪੰਜਾਬ ਦੀ 40,000 ਫਰਟਾਈਲ ਜ਼ਮੀਨ ਜਿਹੜੀ ਹੈ, ਇਹ ਵੱਡੇ ਮਲਟੀਨੈਸ਼ਨਲਸ ਨੂੰ, ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ 40 ਤੋਂ 50 ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ। ਤੋ ਇਹ ਅਸੀਂ ਹੋਣ ਨਹੀਂ ਦੇਵਾਂਗੇ। ਸੋ ਇਹ ਦੋ ਇਸ਼ੂਜ਼ ਤੇ ਸਾਡੀ 2 ਦਿਨ ਬਹਿਸ ਇਹਨਾਂ ਮੰਨੀ ਹੈ। ਹੁਣ ਕੱਲ ਕੀ ਹੋਏਗਾ, ਤੁਹਾਨੂੰ ਸਵੇਰੇ ਪਤਾ ਲੱਗ ਜਾਏਗਾ। ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੇ ਹੈਗੇ ਦਰੁਸਤ ਹੈਗੀ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਲੇਕਿਨ ਆਏ ਦਿਨ ਜਿਹੜਾ ਹੈਗਾ ਪੰਜਾਬ ਦੇ ਹਾਲਾਤ ਮਾੜੇ ਹੋ ਰਹੇ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਕਤਲ ਹੋ ਰਹੇ ਤੇ ਕਿਤੇ ਫਿਰੌਤੀਆਂ ਵਾਸਤੇ ਜਿਹੜੇ ਪੈਸੇ।
ਕਾਨੂੰਨ ਵਿਵਸਥਾ ਕੱਲੀ ਭਗਵੰਤ ਮਾਨ ਤੇ ਉਹਦੇ ਟੱਬਰ ਵਾਸਤੇ ਹੀ ਠੀਕ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਤੁਹਾਡਾ ਇਹ ਅਬੋਹਰ ਦਾ ਏਰੀਆ ਹੈ, ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ, ਟੋਟਲ ਫਾਜ਼ਿਲਕਾ ਦੇ ਵਿੱਚ 20-25 ਲੱਖ ਆਦਮੀ ਰਹਿੰਦੇ ਨੇ। ਪੁਲਿਸ ਡਿਸਟ੍ਰਿਕਟ ਸਾਰੇ, ਜਦ ਅਬੋਹਰ ਵੀ ਆਉਂਦਾ, ਛੋਟੇ ਛੋਟੇ ਹੋਰ ਬਹੁਤ ਸਾਰੇ ਸ਼ਹਿਰ ਆਉਂਦੇ, ਤਕਰੀਬਨ 18 ਤੋਂ 20 ਲੱਖ ਲੋਕਾਂ ਦੀ ਆਬਾਦੀ ਹੈ। ਤੇ ਟੋਟਲ ਬੰਦੇ ਜਿਹੜੀ ਡਿਪਲੋਇਮੈਂਟ ਹੈ ਜ਼ਿਲ੍ਹੇ ਦੇ ਵਿੱਚ 1200 ਬੰਦੇ ਦੀ, ਤੇ ਭਗਵੰਤ ਦੇ ਚਾਰ ਮੈਂਬਰ ਨੇ ਘਰ 'ਚ, ਚਾਰ, ਤੇ 1100 ਬੰਦੇ ਕੱਲੇ ਭਗਵੰਤ ਨੂੰ ਸੇਫਗਾਰਡ ਕਰਨ ਵਾਸਤੇ ਤੇ ਪਰਿਵਾਰ ਨੂੰ ਬਚਾਉਣ ਵਾਸਤੇ, ਸੇਫਟੀ ਦੇਣ ਵਾਸਤੇ 1100 ਬੰਦਾ, ਤੇ 20 ਲੱਖ ਬੰਦਿਆਂ ਨੂੰ ਸੇਫਗਾਰਡ ਕਰਨ ਵਾਸਤੇ 1200 ਬੰਦਾ। ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਰਿਹਾ। ਇਹਨਾਂ ਵਾਸਤੇ ਬਿਲਕੁਲ ਠੀਕ ਹੈ, ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਨੇ।
ਬਾਜਵਾ ਸਾਹਿਬ, ਇੱਕ ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਜਿਵੇਂ ਕਿ ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੀ ਹੈ, ਬਕਾਇਦਾ ਉੱਥੋਂ ਦੇ ਸੀਐਮ ਆਏ ਸੀਗੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੀ ਬੇਨਤੀ ਆ, ਜੇ ਅਰੋੜਾ ਸਾਹਿਬ ਅੰਦਰ ਐਮਐਲਏ ਬਣੇ ਨੇ ਲੁਧਿਆਣੇ ਤੋਂ, ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਦਿੱਤਾ, ਇਹਨਾਂ ਨੂੰ ਅਜੇ ਬਣਿਆਂ ਨੂੰ ਹਫਤਾ 10 ਦਿਨ ਹੋਏ ਨੇ। ਉਸੇ ਸ਼ਹਿਰ ਦੇ ਵਿੱਚੋਂ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਮੱਧ ਪ੍ਰਦੇਸ਼ ਤੋਂ ਆਂਦਾ ਇੱਥੇ। 15,500 ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ, ਇੰਡਸਟਰੀਅਲਿਸਟਾਂ ਕੋਲੋਂ ਮੱਧ ਪ੍ਰਦੇਸ਼ ਲੈ ਕੇ ਜਾਂਦੇ। ਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ, ਕਹਿੰਦੇ ਐਕਸਟੈਂਸ਼ਨ ਕਰ ਰਹੇ ਨੇ ਕਾਰੋਬਾਰ। ਤੇ ਮੈਂ ਭਗਵੰਤ ਨੂੰ ਕਿਹਾ ਸੀ ਕਿ ਮੈਨੂੰ ਇੱਕ ਇੰਡਸਟਰੀਅਲਿਸਟ ਦਾ ਨਾਂ ਦੇ ਦੇ, ਜਿਹੜਾ ਬਾਹਰਲੇ ਸੂਬਿਆਂ 'ਚ ਜਿਹਦੀ ਇੰਡਸਟਰੀ ਚੱਲ ਰਹੀ ਹੈ, ਜਿਹੜਾ ਆਪਣਾ ਕਾਰੋਬਾਰ ਵਧਾਉਣ ਵਾਸਤੇ ਪੰਜਾਬ 'ਚ ਆਇਆ। ਪੰਜਾਬ ਦਾ ਕਾਰੋਬਾਰ ਵਧਾਉਣ 'ਚ ਪੰਜਾਬ 'ਚ ਪੈਸੇ ਲੱਗਣੇ ਚਾਹੀਦੇ। ਜਿਹੜੇ ਬਾਹਰ ਜਾ ਰਹੇ ਨੇ, ਉਹਦਾ ਮਤਲਬ ਸਿੱਧੇ ਤੌਰ ਹੈ ਇਹ ਫੇਲਡ ਸਰਕਾਰ। ਮੈਂ ਅੰਦਰ ਵੀ ਕਿਹਾ, ਫੇਲਡ ਸਰਕਾਰ ਹੈ।
ਚੁਟਕਲੇ ਸੁਣਾਣੇ ਆਉਂਦੇ ਨੇ। ਚੁਟਕਲਿਆਂ ਤੋਂ ਇਲਾਵਾ ਇਹ ਸਰਕਾਰ ਦੇ ਕੋਲ ਕੁਝ ਨਹੀਂ। ਟੋਟਲ ਫੇਲਡ ਮੁੱਖ ਮੰਤਰੀ। ਐਂਡ ਇਸ ਟਾਈਮ ਬਦਕਿਸਮਤੀ ਵੇਖੋ ਕਿਹੋ ਜਿਹੀ, ਇਹਦੀਆਂ ਬਾਹਾਂ ਤੇ ਲੱਤਾਂ ਕੇਜਰੀਵਾਲ ਨੇ ਬੰਨ੍ਹ ਲਈਆਂ। ਇਹਦੇ ਕੋਈ ਇਹਦੇ ਹੱਥ ਵੱਸ 'ਚ ਨਹੀਂ, ਕੱਲਾ ਇਹਨੂੰ ਇੱਕ ਚੀਫ ਮਿਨਿਸਟਰੀ ਵਾਸਤੇ ਇਹਨੇ ਪੰਜਾਬ ਨੂੰ ਨਿਲਾਮ ਕਰ ਦਿੱਤਾ। ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਛਿੱਕੇ ਟੰਗ ਦਿੱਤੇ ਨੇ। ਤੋ ਇਸ ਗੱਲ ਕਾਰਨ ਸਾਨੂੰ ਇਹਨਾਂ ਤੋਂ ਕੋਈ ਐਕਸਪੈਕਟੇਸ਼ਨਸ ਹੋਣੀਆਂ ਨਹੀਂ ਚਾਹੀਦੀਆਂ। ਪੰਜਾਬ ਤੇ ਪੰਜਾਬੀਆਂ ਨੂੰ ਪਤਾ ਕਿਹੜੀ ਜਮਾਤ ਇਹੋ ਜਿਹੀ ਜਿਹਨੇ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਇੱਕ ਵਾਰ ਫੇਰ ਸ਼ੁਰੂ ਕਰਾਵੇ। ਕੱਲ ਵਿਧਾਨ ਸਭਾ ਦਾ ਸੈਸ਼ਨ ਵੀ ਹੈ, ਤਾਂ ਵੀ ਮੈਂ ਆਪਣੀ ਜ਼ਿੰਮੇਵਾਰੀ ਸਮਝੀ ਹੈ, ਕਿਉਂਕਿ ਜਿਹੜਾ ਵਰਮਾ ਸਾਹਿਬ ਦੀ ਇਹ ਮੌਤ ਹੋਈ ਹੈ, ਇਹਦਾ ਅਸਰ ਨਿਰਾ ਤੁਹਾਡੇ ਇਹਨਾਂ ਦੋ ਤਿੰਨ ਜ਼ਿਲ੍ਹਿਆਂ ਤੱਕ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਜਿਹੜੇ ਦੁਕਾਨਦਾਰ ਨੇ, ਕਾਰੋਬਾਰੀ ਨੇ, ਇੰਡਸਟਰੀਲਿਸਟ ਨੇ ਤੇ ਪੰਜਾਬ ਦੇ ਸ਼ਾਂਤੀ ਪਸੰਦ ਲੋਕਾਂ ਵਾਸਤੇ ਇੱਕ ਫੇਰ ਉਹੀ ਖੌਫ ਸ਼ੁਰੂ ਹੋ ਗਿਆ ਜਿਹੜਾ ਕਈ ਸਾਲ ਪਹਿਲੇ ਇੱਥੇ ਪੰਜਾਬ ਦੇ ਹਾਲਾਤ ਸਨ। ਮੈਂ ਜਿੱਥੇ ਆਪਣੇ ਦੁੱਖ ਦਾ ਇਜ਼ਹਾਰ ਕੀਤਾ, ਉੱਥੇ ਮੈਂ ਅੱਜ ਸਾਰੀ ਸ਼ੋਕ ਸਭਾ ਨੂੰ ਇਹ ਯਕੀਨ ਵੀ ਦਿਵਾਇਆ ਕਿ ਇੰਡੀਅਨ ਨੈਸ਼ਨਲ ਕਾਂਗਰਸ ਸਮੁੱਚੇ ਵਰਮਾ ਪਰਿਵਾਰ ਨਾਲ, ਸਾਰੇ ਪੀਸ ਲਵਿੰਗ ਲੋਕਾਂ ਨਾਲ ਪੰਜਾਬ ਦੇ ਖੜੀ ਹੈ। 2 ਦਿਨ ਦਾ ਵਿਧਾਨ ਸਭਾ ਦਾ ਸੈਸ਼ਨ, ਸਪੀਕਰ ਸਾਹਿਬ ਨੇ ਅਜੇ ਤੱਕ ਤੇ ਗੱਲ ਕਹੀ ਹੈ ਕਿ ਤੁਹਾਨੂੰ ਜਿਹੜੀ ਅਸੀਂ ਹਾਂ ਕੀਤੀ ਹੈ, ਜਿਹੜੀ ਸਾਡੀ ਇੱਕ ਮੀਟਿੰਗ ਹੁੰਦੀ ਹੈ ਜਿਹਨੂੰ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਕਹਿੰਦੇ ਆ, ਉਹਦੇ ਵਿੱਚ 2 ਦਿਨ ਦਾ ਜਿਹੜਾ ਸੈਸ਼ਨ ਵਧਾਇਆ ਗਿਆ, ਉਹਦੇ ਵਿੱਚ ਖਾਸ ਮੰਗ ਸਾਡੀ ਇਹ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ, ਜਿਸ ਕਿਸਮ ਦੇ ਸੰਕੇਤ ਨੇ, ਹਰ ਰੋਜ਼ ਪੰਜਾਬ ਦੇ ਵਿੱਚ ਕਿਸੇ ਦਾ ਭਰਾ, ਕਿਸੇ ਦਾ ਬਾਪ, ਕਿਸੇ ਦੀ ਭੈਣ ਗੋਲੀਆਂ ਦਾ ਸ਼ਿਕਾਰ। ਅੱਜ ਗੈਂਗਸਟਰਸ ਪੰਜਾਬ 'ਚ ਕੋਈ ਨੋਨ ਚੀਜ਼ ਹੀ ਨਹੀਂ ਸੀ। ਅੱਜ ਭਾਵੇਂ ਕੈਨੇਡਾ ਵੇਖੋ, ਕੱਲ ਰਾਤ ਹੀ ਅਮਰੀਕਾ ਨੇ ਤੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ 'ਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ। ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ 'ਚੋਂ ਚੱਲ ਰਹੇ। ਮੈਂ ਪੁੱਛਣਾ ਚਾਹੁੰਦਾ, ਮੈਂ ਇਹੀ ਗੱਲ ਅੱਜ ਮੰਗ ਭਗਵੰਤ ਮਾਨ ਕੋਲ ਕੀਤੀ ਹੈ, ਭਗਵੰਤ ਮਾਨ ਜੀ, ਜੇ ਰਾਜ ਕਰਨ ਦੇ ਕਾਬਿਲ ਹੈ ਨਹੀਂ ਤੇ ਫਿਰ ਰਾਜ ਤੋਂ ਬਾਹਰ ਹੋਵੋ, ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦਵਾ? ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ, ਕਿਸੇ ਦਾ ਜਾਇਦਾਦ ਮਹਿਫੂਜ਼ ਨਹੀਂ, ਕਿਸੇ ਦੇ ਬੱਚੇ ਮਹਿਫੂਜ਼ ਨਹੀਂ। ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਤੋਂ, ਡਰੱਗਸ ਦੇ ਉੱਤੋਂ, ਨਸ਼ਿਆਂ ਤੋਂ ਆਪਣੇ ਨੌਜਵਾਨ ਬੱਚੇ ਆਪਣੇ ਘਰ ਵੇਚ ਕੇ, ਆਪਣੇ ਮਾਂ-ਬਾਪ ਬਜ਼ੁਰਗਾਂ ਨੂੰ ਛੱਡ ਕੇ ਅਖੀਰਲੀ ਉਮਰ 'ਚ ਬਾਹਰਲੇ ਮੁਲਕਾਂ ਜਾ ਰਹੇ। ਬਾਹਰ ਵੀ ਜਿਹਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਲਿਆ, ਉਹਨੂੰ ਵੀ ਫਿਰੌਤੀ ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆ। ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ ਹੈ, ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏਗਾ। ਸੈਂਟਰ ਦੀ ਸਰਕਾਰ ਨਾਲ ਗੱਲ ਕਰੋ, ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਬੀਜੇਪੀ ਦੀ ਜੇਲ੍ਹ 'ਚ। ਜੇ ਬੀਜੇਪੀ ਦੀ ਜੇਲ੍ਹ 'ਚ ਤੇ ਭਗਵੰਤ ਮਾਨ ਤੂੰ ਕਿੰਨੀ ਵਾਰ ਹੋਮ ਮਿਨਿਸਟਰ ਨੂੰ ਜਾ ਕੇ ਦਿੱਲੀ ਮਿਲਿਆ?
ਤੂੰ ਉੱਥੇ ਫਲੋਰ ਆਫ the house 'ਚ ਡਿਸਕਸ਼ਨ ਕਰਾ, ਅਸੀਂ ਦੱਸੀਏ ਹਾਲਾਤ ਕੀ ਨੇ ਪੰਜਾਬ। ਬਟ ਇਹਦੇ ਵਿੱਚ ਮੈਨੂੰ ਪਤਾ ਹੈ, ਇਹਦੇ ਵਿੱਚ ਜਾਨ ਹੈ ਨਹੀਂ ਇਸ ਗੱਲ ਦਾ ਜਵਾਬ ਦੇਣ ਦੀ। ਇਹ ਸਰਕਾਰ ਭੱਜ ਰਹੀ ਹੈ ਜਵਾਬ ਦੇਣ ਤੋਂ, ਉਹ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬਹੁਤਾ ਪੰਜਾਬ ਨਾਲ ਸਰੋਕਾਰ ਹੈ ਨਹੀਂ। ਸੋ ਕੱਲ ਮੈਨੂੰ ਆਸ ਹੈ ਕਿ ਇੱਕ ਤੇ ਲਾਅ ਐਂਡ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ। ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ, ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ ਨੂੰ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ 'ਚ ਦੇਣਾ ਚਾਹੁੰਦੇ ਸੀ, ਹੁਣ ਇਹ ਕੇਜਰੀਵਾਲ ਐਂਡ ਕੋ ਪੰਜਾਬ ਦੀ 40,000 ਫਰਟਾਈਲ ਜ਼ਮੀਨ ਜਿਹੜੀ ਹੈ, ਇਹ ਵੱਡੇ ਮਲਟੀਨੈਸ਼ਨਲਸ ਨੂੰ, ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ 40 ਤੋਂ 50 ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ।